ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੈਗਾ ਸਵੇਰ ਦਾ ਜੀ, ਆਪਾਂ ਪਹੁੰਚੇ ਹੋਏ ਹਾਂ ਖੇਤ। ਖੇਤ ਲੈ ਕੇ ਆਏ ਆ ਰੋਟੀ। ਇਧਰ ਬੈਕ ਸਾਈਡ ਤੇ ਮੇਰੀ ਮੂੰਗੀ ਤੇ ਪੱਠੇ ਬੀਜੇ ਜਾ ਚੁੱਕੇ ਆ ਤੇ ਪਨੀਰੀ ਵਾਸਤੇ ਥਾਂ ਛੱਡਿਆ ਜਾ ਚੁੱਕਾ। ਤੇ ਦੂਜੇ ਪਾਸੇ ਸਰਦਾਰ ਜੀ ਪੈਲੀ ਵਾਹ ਰਹੇ ਆ। ਤੇ ਦਿਖਾਉਣੇ ਆ ਤੁਹਾਨੂੰ ਦੂਜੇ ਲੋਟ ਕੈਮਰਾ ਕਰਕੇ ਉੱਥੋਂ ਦਾ ਮਾਹੌਲ। ਆਪਾਂ ਬੈਠੇ ਆ ਟਾਹਲੀ ਦੀ ਛਾਵੇਂ, ਬਹੁਤ ਵਧੀਆ ਹਵਾ ਵਗ ਰਹੀ ਆ, ਠੰਡਾ ਮੌਸਮ ਹੈ। ਰੋਟੀ ਪਾਣੀ ਖਾ ਲਿਆ, ਦੁਬਾਰਾ ਫੇਰ ਸਰਦਾਰ ਜੀ ਪੈਲੀ ਵਾਹੁਣ ਲੱਗ ਗਏ ਆ। ਚਲੋ ਜੀ, ਆਪਾਂ ਤੁਹਾਨੂੰ ਦੂਜੇ ਲੋਟ ਕੈਮਰਾ ਕਰਕੇ ਦਿਖਾਉਣੇ ਆ ਕਿਸ ਤਰ੍ਹਾਂ ਦਾ ਮਾਹੌਲ ਆ। ਲਓ ਜੀ, ਇੱਧਰ ਆਪਣੀ ਤੂੜੀ ਨੇ ਮਿੱਟੀ ਲਾਉਣ ਵਾਲੀ ਹਜੇ ਰਹਿੰਦੀ ਆ, ਉਹ ਭਰ ਰਹੇ ਆ। ਇੱਧਰ ਸਰਦਾਰ ਜੀ ਵਾਹ ਰਹੇ ਆ ਪੈਲੀ। ਇੱਧਰੋਂ ਚੜ੍ਹਦਾ ਸੂਰਜ ਆ, ਧੁੱਪ ਪੈਂਦੀ ਆ ਜੀ, ਦਿਸਦਾ ਘੱਟ ਆ। ਤੇ ਇੱਧਰ ਆਪਣੀ ਮੱਕੀ ਤੇ ਪੱਠੇ ਬੀਜੇ ਜਾ ਚੁੱਕੇ ਆ ਜੀ ਇੱਧਰ। ਤੇ ਇੱਧਰ ਪੈਲੀ ਵਾਹੀ ਜਾ ਚੁੱਕੀ ਤੇ ਆਪਾਂ ਹੋ ਗਏ ਆ ਰੋਟੀ ਪਾਣੀ ਫੜਾ ਕੇ ਇਹਨਾਂ ਨੂੰ ਫ੍ਰੀ। ਤੇ ਹੁਣ ਚੱਲਦੇ ਆ ਆਪਾਂ ਘਰੇ। ਘਰੇ ਚੱਲ ਕੇ ਕਰਦੇ ਆ ਕੰਮਕਾਰ। ਰੋਟੀ ਪਾਣੀ ਖਵਾਤਾ, ਫਿਰ ਚਾਹ ਦੇਖੋ ਕੌਣ ਲੈ ਕੇ ਆਉਂਦਾ, ਕਿਉਂਕਿ ਜੀ ਹੁਣ ਸੀਜ਼ਨ ਦਾ ਕੰਮ ਸਟਾਰਟ ਹੋ ਗਿਆ ਤੇ ਚਾਹ ਪਾਣੀ ਖੇਤ ਲਿਆਉਣਾ ਕਰਨਾ ਕੰਮ, ਬਿਜ਼ੀ ਹੋ ਗਈ ਲਾਈਫ। ਖੇਤਾਂ ਦਾ ਮਾਹੌਲ ਬਣਿਆ ਹੋਇਆ, ਘੰਟੇ ਕੁ ਦਾ ਕੰਮ ਰਹਿ ਗਿਆ ਸਰਦਾਰ ਜੀ ਦਾ ਵੀ, ਸੁਬਾਹ ਦੇ ਆਏ ਹੋਏ ਆ ਖੇਤ। ਦੇਖ ਲਓ ਜੀ ਪਾਸੇ ਆਸੇ ਦਾ ਮਾਹੌਲ, ਉਧਰ ਮੱਕੀ ਲੱਗੀ ਆ। ਚਲੋ ਜੀ, ਚੱਲਦੇ ਆਂ, ਪਹੁੰਚਦੇ ਆਂ ਆਪਾਂ ਵੀ ਉਹ ਉੱਥੇ ਉਸ ਮੋਟਰ ਤੇ, ਉੱਥੇ ਆਪਣੀ ਸਕੂਟਰੀ ਖੜੀ ਆ। ਇੱਧਰ ਵਾਹਣੇ ਵਾਹਣ ਤੁਰ ਕੇ ਜਾਣਾ ਪੈਣਾ। ਦੇਖੋ, ਟਾਹਲੀ ਦੀ ਛਾਵੇਂ ਬਹਿ ਕੇ ਝੱਟ ਆਰਾਮ ਕੀਤਾ, ਨਾਲੇ ਰੋਟੀ ਖਵਾਈ। ਹੁਣ ਚੱਲਦੇ ਆਂ ਘਰ ਨੂੰ ਆਪਾਂ। ਇੰਨਾ ਥਾਂ ਛੱਡਿਆ ਪਨੀਰੀ ਵਾਸਤੇ, ਪਨੀਰੀ ਬੀਜਣਗੇ। ਮੂੰਗੀ ਤੇ ਪੱਠੇ ਬੀਜੇ ਜਾ ਚੁੱਕੇ ਆ। ਠੀਕ ਆ ਜੀ। ਚਲੋ ਜੀ, ਆਪਾਂ ਰੱਖ ਲਗੇ ਆਪਦਾ ਭਾਂਡਾ ਠਿੱਕਰ ਸਕੂਟਰੀ ਤੇ ਚੱਲ ਗਏ ਘਰੇ। ਘਰੇ ਜਾ ਕੇ ਮਿਲਦੇ ਆ ਤੁਹਾਡੇ ਨਾਲ, ਕਰਦੇ ਆ ਗੱਲਬਾਤ। ਲਓ ਜੀ, ਬਾਹਰ ਦਾ ਮੌਸਮ ਮਾਹੌਲ ਵੇਖ ਲਓ। ਮੀਂਹ ਤੇ ਹਨੇਰੀ ਆਈ ਸੀ, ਮੀਂਹ ਥੋੜਾ ਸੀ, ਹਨੇਰੀ ਵੀ ਥੋੜੀ ਸੀ। ਲਾਈਟ ਵਗੈਰਾ ਚਲੀ ਗਈ ਤੇ ਮੌਸਮ ਹੋ ਗਿਆ ਠੰਡਾ। ਤੇ ਇੱਧਰ ਤੂੜੀ ਨੂੰ ਮਿੱਟੀ ਲਾਉਣ ਦਾ ਕੰਮ ਬਰਕਰਾਰ ਹੈ। ਇੱਕ ਭੈਣ ਦਾ ਕਮੈਂਟ ਆਇਆ ਸੀ, ਕੁੱਪ ਬੰਨਣੋਂ ਹਟ ਗਏ। ਹਾਂ ਭੈਣੇ, ਲੋਕ ਅੱਜ ਕੱਲ੍ਹ ਕੁੱਪ ਬੰਨਣੋਂ ਹਟ ਗਏ, ਕਿਉਂਕਿ ਅੱਗੇ ਜੰਤਰ ਵਗੈਰਾ ਬੀਜ ਲੈਂਦੇ ਸੀ, ਉਹਦਾ ਕੁੱਪ ਬੰਨ੍ਹ ਲੈਂਦੇ ਸੀ। ਅੱਜ ਕੱਲ੍ਹ ਨਹੀਂ ਬੰਨ੍ਹਦੇ, ਅੱਜ ਕੱਲ੍ਹ ਧੜਾਂ ਲਾਉਂਦੇ ਆ। ਲਓ ਜੀ, ਟਾਈਮ ਹੋ ਗਿਆ 3:30 ਦਾ, ਮੌਸਮ ਹੋਇਆ ਪਿਆ ਠੰਡਾ ਤੇ ਇਹ ਉਡੀਕਦੀਆਂ ਹੁਣ ਉੱਠ ਖੜ੍ਹੀਆਂ ਟਾਈਮ ਨਾਲ ਆਪਦੇ ਨਾਲ। ਤੇ ਇੱਧਰ ਸੁਲਤਾਨ ਰੱਖੀ ਬੈਠਾ ਪੈਪ ਆਪਦੇ ਕੋਲੇ ਤੇ ਪੱਖੇ ਕਰ ਦਈਏ ਬੰਦ ਆਪਾਂ, ਥੋੜ੍ਹਾ ਜਿਹਾ ਮੌਸਮ ਠੰਡਾ ਹੋਇਆ, ਗੋਹਾ ਹਟਾ ਦਈਏ ਤੇ ਤੂੜੀ ਪਾਉਣੇ ਆ, ਕਿਉਂਕਿ ਪੱਖੇ ਨਾਲ ਫਿਰ ਤੂੜੀ ਉੱਡ ਕੇ ਉੱਤੇ ਪੈਂਦੀ ਆ। ਗੋਹਾ ਉਹਨੇ ਕੱਲ੍ਹ ਆਥਣੇ ਚੱਕਿਆ ਨਹੀਂ ਸੀ, ਕਿਉਂਕਿ ਤੂੜੀ ਲਾਉਂਦੀ ਸੀ, ਤੂੜੀ ਤੇ ਮਿੱਟੀ ਲਾਉਂਦੀ ਸੀ, ਇਕੱਠਾ ਕੀਤਾ ਹੋਇਆ ਸੀਗਾ। ਤੇ ਆਪਾਂ ਕਰ ਲਈਏ ਆਪਦਾ ਕੰਮ ਸਟਾਰਟ ਜੀ। ਪਾਣੀ ਪਿਆ ਕੇ ਬਾਹਰਲੇ ਪਾਸੇ ਕੱਢ ਦਈਏ ਤੇ ਪਾ ਲਈਏ ਤੂੜੀ। ਤੂੜੀ ਮਤਲਬ ਹੁਣ ਪਾਉਣੀ ਆ ਆਪਣੀ ਸੰਨੀ, ਵੰਡ ਰਲਿਆ ਕਰੂਗਾ। ਅਸੀਂ ਤਾਂ ਖਲ ਰਲਾਉਣਾ ਕਹਿੰਦੇ ਆ ਬਈ। ਖਲ ਆਪਣੀ ਭਿੱਜੀ ਪਈ ਆ। ਕਿਵੇਂ ਆ? ਮੂੰਹ ਵੱਲ ਝਾਕਦੀਆਂ। ਕਿਵੇਂ ਲਾਡੋ? ਓ ਲਾਡੋ, ਤੂੰ ਕਾਹਤੋਂ ਕੌੜਾ ਝਾਕਦੀ ਆ? ਲਓ ਜੀ, ਆਪਣੀ ਖਲ ਵੀ ਭਿੱਜ ਗਈ। ਪਤਾ ਨਹੀਂ ਕਿਉਂ ਜਦੋਂ ਨੂਣ ਪਾ ਦੇਈਦਾ ਉਹਦੇ ਘੱਟ ਫੁੱਲਦੀ ਆ ਇਹ। ਨੂਣ ਪਾ ਲਈਦਾ ਜੀ, ਕਿਉਂਕਿ ਤੂੜੀ ਨਵੀਂ ਆ। ਨਵੀਂ ਤੂੜੀ ਨੂੰ ਵਰਤਣ ਲਈ ਸਾਵਧਾਨੀਆਂ ਥੋੜ੍ਹਾ ਜਿਹਾ ਪਾਣੀ ਛਿੜਕਣਾ ਪੈਂਦਾ। ਇਹ 'ਚ ਐਰਕੀ ਰੀਨ ਜ਼ਿਆਦੇ ਆ ਨਵੀਂ ਤੂੜੀ ਦੇ ਵਿੱਚ, ਤਾਂ ਕਰਕੇ ਆਪਾਂ ਪਾਣੀ ਪਾ ਕੇ ਪਹਿਲਾਂ ਆ ਤੂੜੀ ਪਾ ਕੇ ਤੇ ਪਾਣੀ ਪਾ ਲੈਂਦੇ ਹੁੰਦੇ। ਤੇ ਇੱਧਰਲੀ ਸਾਈਡ ਤੇ ਆਪਣੇ ਸ਼ੈੱਡ ਦਾ ਪਾਣੀ ਆਉਂਦਾ ਤੇ ਇੱਥੋਂ ਆਪਾਂ ਬਾਹਰੋਂ ਬਾਹਰੋਂ ਪਹਿਲਾਂ ਤੂੜੀ ਚੱਕਦੇ ਆ। ਇਹ ਥੋੜ੍ਹੀ ਜਿਹੀ ਗਿੱਲੀ ਹੁੰਦੀ ਹੈ, ਘੱਟ ਉੱਡਦੀ ਆ, ਕਿਉਂਕਿ ਇੱਕ ਦੋ ਵਾਰਾਂ ਥੋੜ੍ਹਾ ਬਹੁਤਾ ਮੀਂਹ ਪੈ ਗਿਆ ਕਰਕੇ ਨਾ ਇੱਥੋਂ ਬਾਹਰੋਂ ਗਿੱਲੀ, ਕੁਛ ਆਪਣਾ ਪਾਣੀ ਮਾਰਿਆ ਵਾ ਤੂੜੀ ਦੇ ਉੱਪਰ ਵੀ ਉੱਡੇ ਨਾ ਇਹ। ਹਵਾ ਹਨੇਰੀ ਆਉਂਦੀ ਰਹਿੰਦੀ ਹੈ ਥੋੜ੍ਹੇ ਜਿਹੇ ਥਾਂ 'ਚ, ਸਗਾਂ ਦੀ ਹਵਾ ਨਾ ਬਾਹਲੀ ਘੁੰਮਣ ਘੇਰੀ ਜਿਹੀ ਬਣਾ ਕੇ ਤੇ ਅੰਦਰ ਹੀ ਅੰਦਰ ਹੀ ਇੱਥੇ ਗੁੱਠਾਂ ਗਾਠਾਂ 'ਚ ਲੱਗ ਜਾਂਦੀ ਆ ਉੱਡ ਕੇ, ਬਾਹਰ ਤਾਂ ਨਹੀਂ ਜਾਂਦੀ ਗੀ। ਜਿਵੇਂ ਇੱਥੇ ਲੱਗ ਜਾਂਦੀ ਹੈ ਉੱਡ ਕੇ, ਜਾਂ ਕੋਈ ਬੋਕਰ ਝਾੜੂ ਕੁਛ ਪਿਆ, ਕੋਈ ਚੀਜ਼ ਪਈ, ਉਹਦੇ ਸਹਾਰੇ ਲੱਗ ਜਾਂਦੀ ਆ। ਠੀਕ ਆ ਜੀ, ਚਲੋ ਵਿਚਾਰੀਆਂ ਵੇਂਹਦੀਆਂ ਮੂੰਹ ਵੱਲ। ਆਪਾਂ ਖੋਲ੍ਹ ਖੋਲ੍ਹ ਪਾਣੀ ਪਿਆ ਪਿਆ ਕੇ ਬੰਨ੍ਹ ਦਈਏ ਪਾਸੇ, ਆ ਪਾਸੇ ਕਹੀ ਜਾਨੀ, ਬਾਹਰਲੀ ਸਾਈਡ ਤੇ, ਤੇ ਪਾ ਲਈਏ ਤੂੜੀ ਤੇ ਵਾਂਡਰ ਲਾਵਾਂਗੇ। ਲਓ ਜੀ, ਆਪਾਂ ਪਾਣੀ ਪਿਆ ਕੇ ਪਸ਼ੂ ਬਾਹਰ ਕੱਢਤੇ ਆ ਤੇ ਆਪਾਂ ਗੱਲ ਕਰ ਰਹੇ ਸੀ ਨਵੀਂ ਤੂੜੀ ਦੀ। ਨਵੀਂ ਤੂੜੀ 'ਚ ਅੱਜ ਕੱਲ੍ਹ ਐਰਕੀ ਜਿਹੜੀ ਤੂੜੀ ਬਣੀ ਆ, ਰੀਨ ਜ਼ਿਆਦੇ ਆ ਉਹ 'ਚ। ਤੇ ਤੁਸੀਂ ਪਸ਼ੂਆਂ ਨੂੰ ਬੰਨ੍ਹ ਨਾ ਪਵੇ, ਉਹ ਤੋਂ ਬਚਾਉਣ ਲਈ ਲੋੜ ਤੋਂ ਵੱਧ ਪਸ਼ੂ ਨੂੰ ਪੱਠਾ ਨਾ ਪਾਓ ਜੀ। ਟੋਕਰਾ, ਡੇਢ ਟੋਕਰਾ ਇੱਕ ਪਸ਼ੂ ਨੂੰ ਬਹੁਤ ਹੁੰਦਾ ਤੂੜੀ ਦਾ, ਤੇ ਬਾਹਲਾ ਦਾਣਾ ਵੀ ਨਾ ਪਾਓ, ਕਿਉਂਕਿ ਬਾਹਲਾ ਦਾਣਾ ਪਾਉਣ ਨਾਲ ਅਤੇ ਤੂੜੇ ਪੱਠੇ ਹੱਦੋਂ ਵੱਧ ਕੇ ਪਾਉਣ ਨਾਲ, ਬਾਕੀ ਰੀਨ ਕਰਕੇ ਪਸ਼ੂਆਂ ਨੂੰ ਬੰਨ ਪੈਣ ਦੀ ਪ੍ਰੋਬਲਮ, ਸਮੱਸਿਆ, ਬਿਮਾਰੀ ਹੋ ਜਾਂਦੀ ਹੈ। ਅਤੇ ਖੁਰਲੀਆਂ ਦੀ ਸਫਾਈ ਰੱਖੋ। ਜਿਵੇਂ ਆਹ ਦੇਖੋ ਆਪਣੇ ਜਿੱਥੇ ਇਹਨਾਂ ਦਾ ਨਹੀਂ ਮੂੰਹ ਪਹੁੰਚਿਆ, ਉਨੀ ਕੁ ਮਾੜੀ ਮੋਟੀ ਤੂੜੀ ਬਚੀ ਆ। ਨਹੀਂ ਉਨੇ ਕੁ ਪੱਠੇ ਪਾਈਦੇ ਆ ਜਿੰਨੇ ਕੁ ਪਸ਼ੂ ਖਾ ਲੈਣ, ਯਾਨੀ ਕਿ ਵੀ ਨਹੀਂ ਉਹ ਤਾਂ ਡੰਗਰ ਆ, ਵੱਧ ਪੱਠੇ ਪਾਵਾਂਗੇ ਤਾਂ ਪਸ਼ੂ ਨੇ ਮੂੰਹ ਮਾਰ ਹੀ ਜਾਣਾ। ਬਾਕੀ ਤੁਸੀਂ ਖਲ ਪਿਆਉਣ ਸਮੇਂ, ਕਿਉਂਕਿ ਅੱਜ ਐਰਕੀ ਹਰ ਇੱਕ ਦੇ ਹੀ ਪਸ਼ੂਆਂ ਨੂੰ ਪੱਠਿਆਂ ਦਾ ਤੋੜਾ ਆ ਜਾਂਦਾ ਵਾ, ਖਲ ਪਿਆਉਣ ਲੱਗੇ ਉਹ 'ਚ ਨੂਣ ਜ਼ਰੂਰ ਪਾਓ, ਮਿੱਠਾ ਸੋਡਾ ਪਾਓ, ਤਾਂ ਕਿ ਗਰਮੀਆਂ ਦੇ ਵਿੱਚ ਇਕੱਲੀ ਤੂੜੀ ਖਾਣ ਨਾਲ ਪਸ਼ੂਆਂ ਨੂੰ ਬੰਨ ਦੀ ਪ੍ਰੋਬਲਮ ਨਾ ਹੋਵੇ। ਤੂੜੀ ਪਾਉਣ ਸਮੇਂ ਤੂੜੀ ਨੂੰ ਰੋਲ ਕੇ ਪਾਓ ਉੱਤੋਂ ਉੱਤੋਂ ਮੋਟੀ ਮੋਟੀ। ਬਾਕੀ ਜੇ ਤੁਹਾਡੇ ਕੋਲ ਛਾਣ ਆ, ਤੁਸੀਂ ਛਾਨਣੇ ਨਾਲ ਵੀ ਛਾਣ ਸਕਦੇ ਆ। ਪ੍ਰੋਬਲਮ ਤਾਂ ਜ਼ਰੂਰ ਆਉਂਦੀ ਹੈ, ਯਾਨੀ ਕਿ ਟਾਈਮ ਤਾਂ ਜ਼ਰੂਰ ਥੋੜ੍ਹਾ ਜਿਹਾ ਲੱਗਦਾ, ਮਿਹਨਤ ਤਾਂ ਜ਼ਰੂਰ ਕਰਨੀ ਪੈਂਦੀ ਹੈ ਜੀ, ਪਰ ਪਸ਼ੂਆਂ ਨੂੰ ਆਪਾਂ ਸਹੀ ਸਲਾਮਤ ਤੰਦਰੁਸਤ ਤਾਂ ਹੀ ਰੱਖ ਸਕਦੇ ਜੇ ਆਪਾਂ ਥੋੜ੍ਹੀਆਂ ਥੋੜ੍ਹੀਆਂ ਸਾਵਧਾਨੀਆਂ ਵਰਤਾਂਗੇ ਤਾਂ। ਇਸ ਲਈ ਲੋੜ ਤੋਂ ਵੱਧ ਪੱਠਾ ਨਾ ਪਾਓ ਖਲ ਦੇ ਵਿੱਚ, ਮਿੱਠਾ ਸੋਡਾ ਅਤੇ ਨੂਣ ਜ਼ਰੂਰ ਦਿਓ ਅਤੇ ਤੂੜੀ ਨੂੰ ਰੋਲ ਕੇ ਪਾਓ, ਯਾਨੀ ਕਿ ਮੋਟੀ ਮੋਟੀ ਤੂੜੀ ਪਾਓ, ਥੱਲੇ ਰੀਣ ਨਾ ਪਾਓ। ਉਹ ਥੱਲੜੀ ਰੀਣ ਕੰਮ ਆ ਸਕਦੀ ਆਪਣੇ ਸਿਆਲ 'ਚ ਸੁੱਕ ਵਗੈਰਾ, ਜਾਂ ਤੁਸੀਂ ਛਾਨਣੇ ਨਾਲ ਛਾਣ ਸਕਦੇ ਆ। ਜੇ ਮਿੱਠੇ ਸੋਡੇ ਦੀ ਗੱਲ ਕਰੀਏ ਜੀ, ਪਿਛਲੇ ਸਾਲ ਮੂੰਹ ਖੁਰ ਜਦੋਂ ਦਾ ਪਸ਼ੂਆਂ ਨੂੰ ਆਇਆ, ਉਦੋਂ ਮਿੱਠੇ ਸੋਡੇ ਦੇ ਰੇਟ ਵੀ ਕਾਫੀ ਹਾਈ ਹੋ ਗਏ ਆ। ਪਹਿਲਾਂ 10 ਕੁ ਰੁਪਈਏ ਕਿੱਲੋ ਹੁੰਦਾ ਸੀ ਅਤੇ ਹੁਣ ਮੈਨੂੰ ਲੱਗਦਾ 40-50 ਰੁਪਈਏ ਕਿੱਲੋ ਆ, ਸ਼ਾਇਦ ਜ਼ਿਆਦਾ ਹੋਵੇ ਤਾਂ ਕੁਛ ਕਹਿ ਨਹੀਂ ਸਕਦੇ, ਮੈਨੂੰ ਇਹਦੇ ਬਾਰੇ ਪਤਾ ਨਹੀਂ। ਪਰ ਜਿੰਨੀ ਕੁ ਨੌਲੇਜ ਹੈ ਮੈਂ ਤੁਹਾਨੂੰ ਇਹ ਕਹਿੰਦੀ ਵੀ ਖਲ ਦੇ ਵਿੱਚ ਨੂਣ ਅਤੇ ਮਿੱਠਾ ਸੋਡਾ ਪਾਓ। ਮਿੱਠਾ ਸੋਡਾ ਭਾਵੇਂ ਤੁਸੀਂ ਦਾਣਾ ਜੇ ਪਸ਼ੂਆਂ ਨੂੰ ਪਾਉਣੇ ਤਾਂ ਉਹ 'ਚ ਪਾ ਦਿਓ, ਅਤੇ ਨਹੀਂ ਨੂਣ ਤਾਂ ਜ਼ਰੂਰ ਖਲ ਪਿਆਉਣ ਲੱਗੇ ਨੂਣ ਜ਼ਰੂਰ ਇੱਕ ਮੁੱਠੀ ਭਰ ਕੇ ਪਸ਼ੂਆਂ ਨੂੰ ਇੱਕ ਪਸ਼ੂ ਦੀ ਜ਼ਰੂਰ ਪਾਓ। ਅਤੇ ਇੱਧਰ ਆਪਣੇ ਨੂਣ ਦਾ ਗੱਟਾ ਲਿਆਂਦਾ ਸੀ, ਜਦੋਂ ਦਾ ਆਪਣਾ ਹਰਾ ਘਟਿਆ ਉਦੋਂ ਦਾ ਆਪਣਾ ਨੂਣ ਦਾ ਗੱਟਾ ਲਿਆਂਦਾ ਸੀ, ਇੰਨਾ ਕੁ ਰਹਿ ਗਿਆ ਜੀ ਨੂਣ। ਇਸ ਤਰ੍ਹਾਂ ਤੁਸੀਂ ਨੂਣ ਪਸ਼ੂਆਂ ਨੂੰ ਪਾ ਸਕਦੇ। ਜੇ ਤੁਹਾਡੇ ਪਸ਼ੂ ਦਾਣਾ ਧਾਰ ਚੋਣ ਲੱਗੇ ਦਾਣਾ ਪਾਉਣੇ ਉਹ 'ਚ ਖਾਂਦੇ ਤਾਂ ਉਹ 'ਚ ਪਾ ਲਓ, ਨਹੀਂ ਖਲ 'ਚ ਪਾ ਦਿਆ ਕਰੋ। ਖਲ 'ਚ ਪਾ ਪਾ ਕੇ ਆਪਣਾ ਇੰਨਾ ਗੱਟਾ ਸੀਗਾ ਨੂਣ ਦਾ, ਇੰਨਾ ਕੁ ਰਹਿ ਗਿਆ ਆਪਣਾ ਇਹ। ਅਤੇ ਫਿਰ ਜੀ ਬਿਮਾਰੀ ਨਹੀਂ, ਪਸ਼ੂ ਨੂੰ ਬੰਨ ਪਾਉਣ ਦੀ ਪ੍ਰੋਬਲਮ ਨਹੀਂ ਕੋਈ ਆਉਂਦੀ। ਬਾਕੀ ਮੈਂ ਇਹ ਸੁਣਿਆ ਜੇਕਰ ਕਿਸੇ ਦੇ ਪਸ਼ੂ ਨੂੰ ਬੰਨ ਪੈ ਵੀ ਜਾਂਦਾ ਤਾਂ ਉਹਨੂੰ ਗੋਹੇ ਵਾਲੇ, ਯਾਨੀ ਕਿ ਜਿਹੜੇ ਪਾਥੀਆਂ ਵਾਲੇ ਭੂੰਡ ਹੁੰਦੇ ਆ ਨਾ, ਉਹ ਖਵਾ ਦਿਓ ਅਤੇ ਉਹ ਗੋਹਾ ਖਾ ਖਾ ਕੇ ਅੰਦਰੋਂ ਬੰਨ ਤੋੜ ਦਿੰਦੇ ਆ ਪਸ਼ੂ ਦਾ। ਅਤੇ ਪਸ਼ੂਆਂ ਨੂੰ ਬਾਕੀ ਵੱਧ ਤੋਂ ਵੱਧ ਪਾਣੀ ਪਿਆਉਣਾ ਚਾਹੀਦਾ ਜੀ, ਤਾਂ ਕਰਕੇ ਵੀ ਪਸ਼ੂਆਂ ਨੂੰ ਬੰਨ ਪੈਣ ਦੀ ਪ੍ਰੋਬਲਮ ਨਾ ਆਵੇ। ਅੱਜ ਕੱਲ੍ਹ ਆ ਕੇ ਜਦੋਂ ਨਿਰੀ ਤੂੜੀ ਖਾਣ ਲੱਗ ਜਾਂਦੇ ਪਸ਼ੂ ਅਤੇ ਉਹਨਾਂ ਨੂੰ ਬੰਨ ਦੀ ਪ੍ਰੋਬਲਮ ਆ ਜਾਂਦੀ ਹੈ। ਅਤੇ ਹੁਣ ਇਹ ਆਪਾਂ ਤੂੜੀ ਪਾਵਾਂਗੇ ਜੀ ਰੋਲ ਰੋਲ ਕੇ ਉੱਤੋਂ ਅਤੇ ਪੱਠੇ ਪਾ ਲਈਏ। ਅਤੇ ਅੱਜ ਦੀ ਵੀਡੀਓ ਵਿੱਚ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਮੇਰਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਮੇਰੀਆਂ ਇਹ ਗੱਲਾਂ ਤੁਹਾਨੂੰ ਪਸੰਦ ਆਈਆਂ। ਬੰਨ ਪੈਣ ਦੀ ਸਮੱਸਿਆ ਤੋਂ ਕਿਵੇਂ ਬਚਿਆ ਜਾ ਸਕਦਾ ਵਾ। ਅੱਜ ਕੱਲ੍ਹ ਆ ਕੇ ਪਸ਼ੂਆਂ ਨੂੰ ਬੰਨ ਪੈਣ ਦੀ ਪ੍ਰੋਬਲਮ ਆ ਜਾਂਦੀ ਜ਼ਿਆਦਾਤਰ ਕਰਕੇ ਜੀ ਗਾਈਆਂ ਨੂੰ।
ਕਿਉਂਕਿ ਗਾਈਆਂ ਦੇ ਸ਼ਾਇਦ ਇੰਨਾ ਨਹੀਂ ਪਚਾ ਸਕਦੀਆਂ, ਮੱਝਾਂ ਨੂੰ ਬਹੁਤ ਘੱਟ ਪ੍ਰੋਬਲਮ ਆਉਂਦੀ ਆ। ਅਤੇ ਤੁਸੀਂ ਮਿੱਠਾ ਸੋਡਾ, ਨੂਣ, ਪਾਣੀ ਵੱਧ ਤੋਂ ਵੱਧ ਪਿਆਓ ਅਤੇ ਤੂੜੀ ਛਾਣ ਕੇ ਪਾਓ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।